ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਆ ਆਪਣੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਲੈ ਕੇ ਆਏ ਤੁਹਾਡੇ ਲਈ ਦੋ ਟਰੈਕਟਰ ਸੇਲ ਤੇ। ਪਹਿਲਾ ਹੈਗਾ ਸੋਨਾਲੀਕਾ ਸੱਠ ਤੇ ਦੂਜਾ ਹੈਗਾ ਅੱਠ ਸੌ ਪਚਵੰਜਾ ਓਲਡ ਮਾਡਲ, ਤੇ ਇੱਕ ਲੈ ਕੇ ਆਏ ਟਰਾਲਾ, ਇੱਕ ਤਵੀਆਂ ਦਾ ਸੈੱਟ ਤੇ ਟਰਾਲੀਆਂ ਸੇਲ ਤੇ। ਚਲੋ ਕਰਦੇ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਬਾਕੀ ਜਿਹੜੇ ਵੀਰ ਮਿੱਤਰ ਆਪਣੇ YouTube channel ਤੇ ਨਵੇਂ ਆ, YouTube channel ਨੂੰ ਕਰ ਲਓ ਆਪਣੇ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਆਉਣ ਵਾਲੀ ਆਪਣੀ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਚਲੋ ਕਰਦੇ ਅੱਗੇ ਵੀਡੀਓ ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ। ਪਹਿਲਾ ਟਰੈਕਟਰ ਆ ਗਿਆ ਮਿੱਤਰੋ ਸੋਨਾਲੀਕਾ D I ਸੱਠ। ਇਹ ਟਰੈਕਟਰ ਪੰਜਾਬ ਨੰਬਰ ਆ, ਦੋ ਹਜ਼ਾਰ ਗਿਆਰਾਂ ਮਾਡਲ ਆ, ਪੀਬੀ ਨੰਬਰ ਆ, ਗਿਆਰਾਂ ਮਾਡਲ ਆ, ਪਹਿਲੇ ਨਾਂ ਪਹਿਲੇ ਨਾਂ, ਨਵੀਂ ਬੈਟਰੀ ਆ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ 'ਚ ਆ ਤੇ ਡਬਲ ਡਿਸਟ੍ਰੀਬਿਊਟਰ ਆ, ਰਿਵਰਸ ਪੀਟੀਓ 'ਚ ਟਰੈਕਟਰ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਰੰਗ ਪੇਂਟ ਦਾ ਸਾਰਾ ਟਰੈਕਟਰ ਆਲ ਓਰੀਜਨਲ ਆ। ਗੱਲ ਕਰੀਏ ਟਾਇਰਾਂ ਦੇ, ਚਾਰੇ ਟਾਇਰਾਂ ਦੀ ਕੰਡੀਸ਼ਨ ਪਝੱਤਰ ਪਰਸੈਂਟ ਆ, ਪਝੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਆ। ਬਾਕੀ ਇੰਜਨ ਗੇਅਰ ਦਾ ਪੂਰਾ ਓਕੇ ਆ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਗਾਰੰਟੀ ਹੈ, ਤੁਸੀਂ ਵਾਹ ਕੇ ਚਲਾ ਕੇ ਸੌਦਾ ਕਰ ਸਕਦੇ ਆ। ਡਿਮਾਂਡ ਕਰਦੇ ਆ ਵੀਰ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਟਰੈਕਟਰ ਦੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਡਿਸਟ੍ਰਿਕਟ ਬਰਨਾਲਾ, ਪਿੰਡ ਭਦੌੜ। ਕੰਟੈਕਟ ਨੰਬਰ ਪਾਤਾ ਆਪਾਂ ਸਕਰੀਨ ਤੇ ਮਾਲਕ ਵੀਰਾਂ ਦਾ, ਇਹ ਨੰਬਰ ਤੇ ਕਨੈਕਟ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਸੋਨਾਲੀਕਾ ਸੱਠ power steering Punjab number tractor ਖਰੀਦ ਸਕਦੇ ਹੋ। ਅਗਲਾ ਟਰੈਕਟਰ ਲੈ ਕੇ ਮਿੱਤਰੋ ਸਵਰਾਜ ਅੱਠ ਸੌ ਪਚਵੰਜਾ। ਗੱਲ ਕਰੀਏ ਮਾਡਲ ਦੀ ਟਰੈਕਟਰ ਤੇ ਉੱਨੀ ਸੌ ਛਿਆਨਵੇਂ ਮਾਡਲ ਆ, ਸਾਰਾ ਓਰੀਜਨਲ ਆ। ਉੱਨੀ ਸੌ ਛਿਆਨਵੇਂ ਮਾਡਲ ਆ, ਰੰਗ ਪੇਂਟ ਦਾ ਓਰੀਜਨਲ ਆ, ਪੰਜਾਬ ਨੰਬਰ ਆ, ਡਬਲ ਕਲੱਚ ਆ, ਬਾਹਰ ਪੰਪ ਵਾਲਾ ਟਰੈਕਟਰ ਆ, ਛੇ ਝਰੀ ਚ ਆ। ਬਾਕੀ ਰੰਗ ਪੇਂਟ ਦਾ ਸਾਰਾ ਓਰੀਜਨਲ ਆ। ਗੱਲ ਕਰੀਏ ਟਾਇਰਾਂ ਦੀ ਤਾਂ ਫਰੰਟ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਪੰਜਾਹ ਪਰਸੈਂਟ ਤੇ ਬੈਕ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਚਾਲੀ ਪਰਸੈਂਟ। ਬਾਕੀ ਇੰਜਨ ਗੇਅਰ ਦਾ ਪੂਰਾ ਓਕੇ ਆ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਡਿਮਾਂਡ ਕਰਦੇ ਆ ਵੀਰ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਟਰੈਕਟਰ ਦੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਕੰਟੈਕਟ ਨੰਬਰ ਪਾਤਾ ਆਪਾਂ ਸਕਰੀਨ ਤੇ, ਨੰਬਰ ਤੇ ਕਨੈਕਟ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਉੱਨੀ ਸੌ ਛਿਆਨਵੇਂ ਮਾਡਲ ਡਬਲ ਕਲੱਚ ਟਰੈਕਟਰ ਖਰੀਦ ਸਕਦੇ ਹੋ। ਏਰੀਆ ਪੈਂਦਾ ਮਿੱਤਰੋ ਇਹਦਾ ਬਰਨਾਲਾ। ਅੱਗੇ ਆ ਗਈ ਮਿੱਤਰੋ ਟਰਾਲੀ ਜੈਕ ਵਾਲੀ। ਗਿਆਰਾਂ ਫੁੱਟ ਲੰਬਾਈ ਹੈ ਟਰਾਲੀ ਦੀ, ਛੇ ਫੁੱਟ ਚੌੜਾਈ ਆ। ਜੈਕ ਲੱਗਿਆ ਟਰਾਲੀ ਦੇ। ਫਰਸ਼ ਦੀ ਸਾਰੀ ਸਾਫ ਸੁਥਰੀ ਕੰਡੀਸ਼ਨ ਦੀ, ਕਿਤੋਂ ਗਲੀ ਨਹੀਂ ਗੀ, ਬਗੈਰ ਜੋੜ ਤੋਂ ਆ, ਬਗੈਰ ਜੋੜ ਤੋਂ ਆ। ਬਾਡੀ ਲਾਈਨ ਦੀ ਸਾਰੀ ਟਰਾਲੀ ਸਾਫ ਸੁਥਰੀ ਕੰਡੀਸ਼ਨ ਦੀ ਹੈ। ਬਾਕੀ ਰੰਗ ਪੇਂਟ ਦੀ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ। ਸਟੀਲੀ ਜਾਲੀ ਦਾ ਬੈੱਡ ਲੱਗਿਆ ਟਰਾਲੀ ਨੂੰ, ਸਟੀਲੀ ਜਾਲੀ ਦਾ ਬੈੱਡ ਲੱਗਿਆ। ਬਾਕੀ ਸਾਰੀ ਟਰਾਲੀ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, ਕਿਤੋਂ ਗਲੀ ਨਹੀਂ ਗੀ। ਗਿਆਰਾਂ ਫੁੱਟ ਲੰਬਾਈ ਹੈ, ਛੇ ਫੁੱਟ ਚੌੜਾਈ ਹੈ ਟਰਾਲੀ ਦੀ। ਡਿਮਾਂਡ ਕਰਦੇ ਵੀਰੇ ਟਰਾਲੀ ਦੀ ਇੱਕ ਲੱਖ ਤੇ ਬੱਤੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਫਰੀਦਕੋਟ। ਕੰਟੈਕਟ ਨੰਬਰ ਪਾਤਾ ਆਪਾਂ ਸਕਰੀਨ ਤੇ ਵੀਰਾਂ ਦਾ, ਇਹ ਨੰਬਰ ਤੇ ਕਨੈਕਟ ਕਰਕੇ ਤੁਸੀਂ ਇਹ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਗਿਆਰਾਂ ਛੇ ਦੀ ਜੈਕ ਵਾਲੀ ਟਰਾਲੀ ਖਰੀਦ ਸਕਦੇ ਹੋ। ਅੱਗੇ ਆ ਗਿਆ ਮਿੱਤਰੋ ਟਰਾਲਾ। ਚੌਦਾਂ ਫੁੱਟ ਲੰਬਾਈ ਆ ਟਰਾਲੀ ਦੀ, ਸੱਤ ਫੁੱਟ ਚੌੜਾਈ ਆ। ਚੌਦਾਂ ਫੁੱਟ ਲੰਬਾਈ ਆ, ਸੱਤ ਫੁੱਟ ਚੌੜਾਈ ਆ। ਬਾਕੀ ਰੰਗ ਪੇਂਟ ਦਾ ਪੂਰਾ ਸੋਹਣਾ ਟਰਾਲਾ, ਤੁਸੀਂ ਵੀਡੀਓ ਵਿੱਚ ਕੰਡੀਸ਼ਨ ਚੈੱਕ ਕਰ ਸਕਦੇ ਹੋ। ਦਸ ਇੰਚੀ ਚਾਸੀ ਹੈ, ਦਸ ਨਟੀਆਂ ਹੱਬਾਂ ਤੇ ਰੇਲ ਦੇ ਹਿੱਸੇ ਵਾਲਾ ਰੇਲ ਦਾ ਹਿੱਸਾ ਲੱਗਿਆ। ਬਾਕੀ ਬਾਡੀ ਲਾਈਨ ਦਾ ਸਾਰਾ ਟਰਾਲਾ ਸਾਫ ਸੁਥਰੀ ਕੰਡੀਸ਼ਨ ਦਾ, ਕਿਤੋਂ ਗਲਿਆ ਨਹੀਂਗਾ। ਤੁਸੀਂ ਵੀਡੀਓ ਵਿੱਚ ਚੈੱਕ ਕਰ ਸਕਦੇ ਆ, ਕਿਤੋਂ ਗਲਿਆ ਨਹੀਂਗਾ। ਡਬਲ ਟਾਇਰ ਆ ਤੇ ਡਬਲ ਜੈਕ ਚ ਟਰਾਲਾ, ਡਬਲ ਜੈਕ ਆ। ਬਾਕੀ ਸਟੀਲੀ ਜਾਲੀ ਦਾ ਬੈੱਡ ਲੱਗਿਆ ਟਰਾਲੇ ਨੂੰ।
ਡਬਲ ਜੈਕ ਆ, ਸਟੀਲੀ ਜਾਲੀ ਦਾ ਬੈੱਡ ਲੱਗਿਆ। ਡਿਮਾਂਡ ਕਰਦੇ ਆ ਵੀਰ ਦੋ ਲੱਖ ਤੇ ਪੰਤਾਲੀ ਹਜ਼ਾਰ ਇਹ ਟਰਾਲੇ ਦੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਫਰੀਦਕੋਟ। ਕੰਟੈਕਟ ਨੰਬਰ ਪਾਤਾ ਆਪਾਂ ਸਕਰੀਨ ਤੇ ਵੀਰਾਂ ਦਾ, ਇਹ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਚੌਦਾਂ ਸੱਤ ਦਾ ਟਰਾਲਾ ਖਰੀਦ ਸਕਦੇ ਹੋ। ਅੱਗੇ ਆ ਗਈਆਂ ਮਿੱਤਰੋ ਤਵੀਆਂ, ਸੋਲਾਂ ਤਵੀਆਂ ਦਾ ਸੈੱਟ ਹੈ, ਤਲਵੰਡੀ ਭਾਈ ਦੀਆਂ ਬਣੀਆਂ, ਤਲਵੰਡੀ ਭਾਈ ਦੀਆਂ ਬਣੀਆਂ ਹੋਈਆਂ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਚਾਲੂ ਕੰਡੀਸ਼ਨ 'ਚ ਆ, ਚਾਲੂ ਕੰਡੀਸ਼ਨ 'ਚ ਨੱਬੇ ਪਰਸੈਂਟ ਤਵੀਆਂ ਦੀ ਕੰਡੀਸ਼ਨ ਆ, ਤਵਿਆਂ ਦੀ ਨੱਬੇ ਪਰਸੈਂਟ ਤਵਿਆਂ ਦੀ ਕੰਡੀਸ਼ਨ ਆ, ਚਾਲੂ ਕੰਡੀਸ਼ਨ ਆ। ਸੋਲਾਂ ਤਵੀਆਂ, ਡਿਮਾਂਡ ਕਰਦੇ ਵੀਰ ਬਾਹਠ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਫਰੀਦਕੋਟ। ਕੰਟੈਕਟ ਨੰਬਰ ਪਾਤਾ ਆਪਾਂ ਸਕਰੀਨ ਤੇ ਵੀਰਾਂ ਦਾ, ਇਹ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ ਤਵੀਆਂ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਸੋਲਾਂ ਤਵੀਆਂ ਦਾ ਸੈੱਟ ਖਰੀਦ ਸਕਦੇ ਹੋ। ਅੱਗੇ ਫੇਰ ਆ ਗਈ ਮਿੱਤਰੋ ਟਰਾਲੀ, ਤੂੜੀ ਵਾਲੀ ਟਰਾਲੀ ਆ ਇਹ। ਗਿਆਰਾਂ ਫੁੱਟ ਲੰਬਾਈ ਆ, ਛੇ ਫੁੱਟ ਚੌੜਾਈ ਚ ਆ, ਗਿਆਰਾਂ ਫੁੱਟ ਲੰਮੀ ਆ, ਛੇ ਫੁੱਟ ਚੌੜੀ ਆ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਸਾਰੀ ਟਰਾਲੀ ਦੀ, ਜਾਲੀ ਲੱਗੀ ਆ। ਡਿਮਾਂਡ ਕਰਦੇ ਆ ਵੀ ਇਹ ਟਰਾਲੀ ਅਠਵੰਜਾ ਹਜ਼ਾਰ ਰੁਪਏ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਕੰਟੈਕਟ ਨੰਬਰ ਪਾਤਾ ਆਪਾਂ ਸਕਰੀਨ ਤੇ, ਨੰਬਰ ਤੇ ਕਨੈਕਟ ਕਰਕੇ ਤੁਸੀਂ ਇਹ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਗਿਆਰਾਂ ਛੇ ਦੀ ਤੂੜੀ ਵਾਲੀ ਟਰਾਲੀ ਖਰੀਦ ਸਕਦੇ ਹੋ। ਇਹ ਟਰਾਲੀ ਮਿੱਤਰੋ ਤੂੜੀ ਵਾਲੀ ਆ, ਗਿਆਰਾਂ ਫੁੱਟ ਲੰਬਾਈ ਹੈ ਟਰਾਲੀ ਦੀ ਵੀ, ਛੇ ਫੁੱਟ ਚੌੜਾਈ ਆ, ਗਿਆਰਾਂ ਫੁੱਟ ਲੰਮੀ ਆ, ਛੇ ਫੁੱਟ ਚੌੜੀ ਆ ਟਰਾਲੀ। ਬਾਕੀ ਰੰਗ ਪੇਂਟ ਦੀ ਪੂਰੀ ਵਧੀਆ, ਜਾਲੀ ਸਮੇਤ ਆ। ਤੁਸੀਂ ਵੀਡੀਓ ਵਿੱਚ ਕੰਡੀਸ਼ਨ ਚੈੱਕ ਕਰ ਸਕਦੇ ਹੋ। ਤੂੜੀ ਵਾਲੀ ਟਰਾਲੀ ਆ, ਡਿਮਾਂਡ ਕਰਦੇ ਆ ਵੀਰੇ ਟਰਾਲੀ ਦੀ ਇੱਕ ਬਾਹਠ ਹਜ਼ਾਰ ਰੁਪਏ ਡਿਮਾਂਡ ਕਰਦੇ ਆ, ਬਾਹਠ ਹਜ਼ਾਰ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਫਰੀਦਕੋਟ। ਕੰਟੈਕਟ ਨੰਬਰ ਪਾਤਾ ਆਪਾਂ ਵੀਰਾਂ ਦਾ ਸਕਰੀਨ ਤੇ, ਨੰਬਰ ਤੇ ਕਨੈਕਟ ਕਰਕੇ ਤੁਸੀਂ ਇਹ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਗਿਆਰਾਂ ਛੇ ਦੀ ਤੂੜੀ ਵਾਲੀ ਟਰਾਲੀ ਖਰੀਦ ਸਕਦੇ ਹੋ। ਅੱਗੇ ਫੇਰ ਆ ਗਈ ਮਿੱਤਰੋ ਟਰਾਲੀ, ਗਿਆਰਾਂ ਫੁੱਟ ਲੰਬਾਈ ਆ, ਛੇ ਫੁੱਟ ਚੌੜਾਈ ਆ ਟਰਾਲੀ ਦੀ, ਗਿਆਰਾਂ ਫੁੱਟ ਲੰਬੀ ਆ, ਛੇ ਫੁੱਟ ਚੌੜੀ ਆ ਟਰਾਲੀ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, ਸਾਰਾ ਰੰਗ ਪੇਂਟ, ਬਾਡੀ ਲਾਈਨ ਦੀ ਪੂਰੀ ਸਾਫ਼ ਆ ਟਰਾਲੀ। ਡਿਮਾਂਡ ਕਰਦੇ ਆ ਵੀਰੇ ਛਿਹੱਤਰ ਹਜ਼ਾਰ ਰੁਪਏ ਟਰਾਲੀ ਦੀ ਡਿਮਾਂਡ ਕਰਦੇ ਆ। ਜੈਕ ਲੱਗਿਆ ਹੋਇਆ ਟਰਾਲੀ ਨੂੰ। ਏਰੀਆ ਪੈਂਦਾ ਫਰੀਦਕੋਟ। ਕੰਟੈਕਟ ਨੰਬਰ ਪਾਤਾ ਵਾ ਸਕਰੀਨ ਤੇ ਵੀਰਾਂ ਦਾ, ਇਹ ਨੰਬਰ ਤੇ ਕਨੈਕਟ ਕਰਕੇ ਤੁਸੀਂ ਇਹ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਗਿਆਰਾਂ ਛੇ ਦੀ ਜੈਕ ਵਾਲੀ ਟਰਾਲੀ ਖਰੀਦ ਸਕਦੇ ਹੋ। ਚਲੋ ਮਿਲਦੇ ਆ ਅੱਗੇ ਮਿੱਤਰੋ ਇੱਕ ਨਵੀਂ ਵੀਡੀਓ ਵਿੱਚ।